ਮੇਨ ਰੋਡ ਦੇ ਉੱਪਰ ਟਰੈਕਟਰ ਨਾਲ ਸਟੰਟ ਕਰ ਰਹੇ ਆ। ਜਿੱਦਾਂ ਟਰੈਕਟਰ ਚੁੱਕ ਚੁੱਕ ਥੱਲੇ ਮਾਰਦੇ ਹੋ, ਅਗਰ ਕੋਈ ਹਿੱਸਾ ਟੁੱਟ ਜਾਵੇ ਉਹਦਾ, ਵਿੱਚੋਂ ਕੋਈ ਹਿੱਸਾ ਟੁੱਟ ਜਾਵੇ ਜਾਂ ਕੋਈ ਅਗਲਾ ਟਰੈਕਟਰ ਦਾ ਅਗਲਾ ਟਾਇਰ ਹੈ ਉਹ ਟੁੱਟ ਕੇ ਡਿੱਗ ਪਵੇ, ਕੋਈ ਸੱਟ ਫੇਟ ਲੱਗ ਜੇ, ਤੁਹਾਡੇ ਲੱਗ ਜੇ ਜਾਂ ਜਿਹੜੇ ਲੋਕ ਪਿੱਛੋਂ ਆ ਰਹੇ ਆ ਗੱਡੀਆਂ ਲੈ ਕੇ ਉਹਨਾਂ ਦੇ ਲੱਗ ਜੇ, ਕੌਣ ਜ਼ਿੰਮੇਵਾਰ ਆ? ਤੁਹਾਨੂੰ ਇੰਨਾ ਸਮਝਾਉਣ ਦੇ ਬਾਵਜੂਦ ਵੀ ਤੁਸੀਂ ਸਮਝਦੇ ਨਹੀਂ। ਹੁਣ ਇਹਦੇ ਵਾਸਤੇ ਜਿਹੜੇ ਪੇਰੈਂਟਸ ਹੈ ਉਹਨਾਂ ਨੂੰ ਇਸ ਚੀਜ਼ ਦਾ ਸ਼ਰਮਿੰਦਗੀ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ। ਹੁਣ ਜਦੋਂ ਘਰ ਆਏ ਆ ਤੇ ਬਾਪ ਉਹਦਾ ਬੜਾ ਖੁੰਖਾਰ, ਕਹਿੰਦਾ ਲਿਆਓ ਜੀ ਮੈਨੂੰ ਹੁਣੇ ਛਿੱਤਰ ਫੇਰਦਾ ਇਹਨੂੰ, ਇਹਨੇ ਕਿਉਂ ਇਦਾਂ ਕੀਤਾ? ਜਦ ਕਿ ਪੇਰੈਂਟਸ ਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਕਿ ਬੱਚੇ ਕੀ ਕਰ ਰਹੇ ਆ। ਅਸੀਂ ਉਹਨੂੰ ਰੋਕਿਆ ਕਿ ਨਹੀਂ, ਬੱਚੇ ਨੂੰ ਮਾਰਨਾ ਨਹੀਂ। ਜੇ ਅਸੀਂ ਮਾਰਨਾ ਹੁੰਦਾ ਤਾਂ ਇਹਨੂੰ ਅਸੀਂ ਇਹਦੇ ਘਰ ਥੋੜ੍ਹੀ ਆਉਂਦੇ। ਅਸੀਂ ਘਰ ਤੁਹਾਡੇ ਇੱਕ ਮੈਸੇਜ ਦੇਣ ਵਾਸਤੇ ਆਏ ਕਿ ਬੱਚੇ ਆਹ ਕੰਮ ਕਰ ਰਹੇ ਆ, ਬੱਚਿਆਂ ਨੂੰ ਇਹਨਾਂ ਕੰਮਾਂ ਤੋਂ ਹਟਾਓ। ਉਸ ਬੱਚੇ ਨੂੰ ਵੀ ਪਿਆਰ ਨਾਲ ਸਮਝਾਇਆ, ਉਹਦੇ ਪੇਰੈਂਟਸ ਨੂੰ ਵੀ ਸਮਝਾਇਆ ਵੀ ਇਹਨਾਂ ਬੱਚਿਆਂ ਨੂੰ ਇਸ ਕੰਮ ਤੋਂ ਸਮਝਾਓ ਕਿ ਜ਼ਿੰਦਗੀ ਵਿੱਚ ਅਜਿਹੀ ਗਲਤੀ ਹੈ ਨਾ ਕਰਨ। ਪਰ ਅਸੀਂ ਕਾਨੂੰਨ ਜਿਹੜਾ ਸਾਨੂੰ ਇਸ ਕੰਮ ਵਾਸਤੇ ਮਜਬੂਰ ਹੈ, ਇਹ ਕੰਮ ਕਰੀ- ਕਰਨ ਨੂੰ ਵੀ ਇੱਥੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਹੋਣੀ ਚਾਹੀਦੀ ਹੈ। ਇਹ ਗਿਫਟ ਤੁਹਾਡਾ ਤਿਆਰ ਹੈ ਤੇ ਬੱਚੇ ਪਲੀਜ਼ ਅੱਗੇ ਤੋਂ ਕੋਈ ਇੱਦਾਂ ਦਾ ਕੰਮ ਜਿਹੜਾ ਨਹੀਂ ਕਰਨਾ। ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਹੋਰ ਦੂਜੇ ਬੱਚਿਆਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਬੱਚਾ ਮੋਟਰਸਾਈਕਲ ਤੇ, ਸਕੂਟਰ ਤੇ ਜਾਂ ਟਰੈਕਟਰ ਵਗੈਰਾ ਤੇ ਕੋਈ ਸਟੰਟ ਮਾਰ ਕੇ ਆਪਣੀ ਜਾਨ ਖਤਰੇ ਵਿੱਚ ਨਾ ਪਾਵੇ। ਇਹਦੇ ਵਾਸਤੇ ਜਿਹੜੀ ਪੁਲਿਸ ਹੁਣ ਪਹਿਲਾਂ ਵਾਲੀ ਨਹੀਂ ਰਹੀ। ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਜੀ ਨੇ ਬਹੁਤ ਇਹ 'ਤੇ ਸਖਤਾਈ ਕੀਤੀ ਹੈ। ਇਸ ਕਰਕੇ ਪਲੀਜ਼ ਬਚੋ। ਜਿਹਦੀ ਵੀਡੀਓ ਸਾਡੇ ਕੋਲ ਆ ਗਈ ਜਾਂ ਫੋਟੋ ਆ ਗਈ, ਉਸ ਬੱਚੇ ਦਾ ਸਾਡੇ ਕੋਲ ਬਚਣਾ ਬਹੁਤ ਔਖਾ। Thank you ਜੀ।